ਚਾਚਰ ਵਾਲਿਓ ਬਹੁਤ ਬਹੁਤ ਧੰਨਵਾਦ ਥਕਾਵਟਾਂ ਲਾਤੀਆਂ ਤੁਸੀਂ ਇੰਨਾ ਪਿਆਰ ਇੰਨਾ ਪਿਆਰ ਜਿੱਧਰ ਨੂੰ ਦੇਖੇ ਲੋਕ ਹੀ ਲੋਕ ਇਹਦਾ ਮਤਲਬ ਤੁਸੀਂ ਮਨ ਬਣਾਈ ਬੈਠਿਓ ਉਹਨਾਂ ਨੂੰ ਤਾਂ ਦਿਹਾੜੀ ਤੇ ਵੀ ਨਹੀਂ ਥਾਉਂਦੇ ਲੋਕ ਉਹ ਤੁਹਾਡਾ ਧੰਨਵਾਦ ਝਾੜੂ ਵਾਲਾ ਬਟਨ ਇੱਕ ਤਰੀਕ ਨੂੰ ਦਬ ਦਿਓ ਝਾੜੂ ਵਾਲਾ ਬੰਨ ਦਬ ਕੇ ਥੋੜੀ ਜ਼ਿੰਮੇਵਾਰੀ ਖਤਮ ਮੇਰੀ ਤੇ ਕੰਗ ਦੀ ਸ਼ੁਰੂ ਫਿਰ ਬਲਾ ਚੋਰ ਦੇ ਫਿਰ ਲਾਕੇ ਦੇ ਜਿੰਨੇ ਕੰਮ ਨੇ ਆਰਾਮ ਨਾ ਕਰਾਂਗੇ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ 3 ਸਾਲ ਆਪਣੇ ਕੋਲੇ ਪੰਜਾਬ ਦੀ ਸਰਕਾਰ ਪਈ ਹੈ 2MP ਹੋ ਜਾਣਗੇ 13 ਇਹ 7 ਰਾਜਸਵਾਲੇ 5 ਕਰੋੜ 1 ਨੂੰ ਮਿਲਦਾ 100 ਕਰੋੜ ਤਾਂ ਇਕੱਲਾ ਇਹਨਾਂ ਦੇ ਆਇਆ ਕਰੂ ਥਾ ਦੇਖਦੇ ਜਾਓ ਤੁਸੀਂ ਸੋਨੇ ਦੀ ਚਿੜੀ ਪੰਜਾਬ ਬਣਦਾ ਪਰ ਮੈਨੂੰ ਥੋੜਾ ਸਪੋਰਟ ਕਰੋ ਕਿਉਂਕਿ ਮੈਂ ਕੱਲਾ ਲੜੀ ਜਾਂਦਾ ਮੈਨੂੰ 13 ਬੰਦੇ ਹੋਰ ਦੇ ਦਿਓ ਸੈਂਟਰ ਰੁਪਈਆ ਨਹੀਂ ਦੱਬ ਸਕਦਾ ਫੇਰ ਆਪਣਾ ਕੋਈ ਸੋ ਵੀਰੋ ਭਾਜੀਪੀ ਦਾ ਦੇਸ਼ ਦੀ ਬੁਰਾ ਹਾਲ ਹੈ ਮੋਦੀ ਨਹੀਂ ਆ ਰਿਹਾ ਇੰਡੀਆ ਗਠਬੰਧਨ ਦੀ ਸਰਕਾਰ ਬਣ ਰਹੀ ਹੈ ਤੇ ਉਹਦੇ ਚ ਪੰਜਾਬ ਦਾ ਬਹੁਤ ਵੱਡਾ ਹਿੱਸਾ ਪੈ ਰਿਆ ਥੋੜਾ ਆਪਣਾ ਹਿੱਸਾ ਪੈ ਰਿਆ ਸੈਂਟਰ ਸਰਕਾਰ ਚ ਮੈਂ ਹਰ ਰੋਜ਼ ਪੰਜ ਰੈਲੀਆਂ ਛੇ ਰੈਲੀਆਂ ਕਰਦਾ ਇੰਟਰਵਿਊਆਂ ਕਰਦਾ ਵੀਰੋ 100 ਤੋਂ ਵੱਧ ਰੈਲੀ ਕਰਤੀ 20-25 ਦਿਨਾਂ ਚ ਮੈਂ 48 ਡਿਗਰੀ ਟੈਂਪਰੇਚਰ 50 ਡਿਗਰੀ ਤੇ ਕੋਈ ਕੋਈ ਨਿਕਲਦਾ ਲੀਡਰ ਤੋਂ ਪਚਾ ਉਹ ਸੁਖਬੀਰ ਬਾਦਲ ਨੇ ਜੀਪ ਦੇ ਉੱਤੇ ਛਤਰੀ ਲਵਾ ਰੱਖੀ ਐ। ਔਰ ਲੋਕ ਕੋਈ ਆਉਂਦੇ ਨਹੀਂ ਬੰਦ ਦੁਕਾਨਾਂ ਨੂੰ ਐ। ਉਹ ਮੈਂ ਕਹਾਂ ਇਹ ਦੁਕਾਨਾਂ ਨਹੀਂ ਬੰਦ ਤੇਰੀ ਦੁਕਾਨ ਬੰਦ ਹੋ ਗਈ। ਆ ਜਿਹੜਾ ਕਾਂਗਰਸ ਵਾਲਾ ਇੱਥੋਂ ਬਜਿੰਦਰ ਸਿੰਘ ਲੈ ਕੌਣ ਆ ਭਲਾ? ਸੰਗਰੂਰੋਂ ਦੋ ਵਾਰੀ ਹਰਾ ਕੇ ਭੇਜਿਆ। 2014 ਜਦੋਂ ਪਹਿਲੀ ਵਾਰ ਖੜਾ ਹੋਇਆ ਸੀ ਜਦ ਜਮਾਨਤ ਜਬਤ ਹੋਈ ਸੀ। ਇਥੋਂ ਨਹੀਂ ਕਰੋ ਕਰੋਗੇ ਪੱਕਾ ਵਾਹ ਚੌਥੇ ਤੇ ਤਾਂ ਮੁਕਰੋ ਨਾ ਤੁਹਾਨੂੰ ਸਾਰੀ ਆਵੇ ਪਰ ਮੈਂ ਇਥੋਂ ਸੁਣਨਾ ਚਾਹੁੰਦੇ ਹਾਂ ਕਿ ਕਕਲੀ ਕਲੀਰ ਦੀ ਪੂਰੇ ਪੰਜਾਬ ਚ ਬੁਰੀ ਹਾਲਤ ਸੁਖਵੀਰ ਦੀ ਆਹਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਜਿੰਨੇ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਨਦੀਆਂ ਕੱਸਿਆਂ ਸੂਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਐ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਚਾਹੁੰਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ ਲੋਕ ਕਹਿੰਦੇ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ ਦੋ ਤਿੰਨ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੋਫੜ ਵੇ ਪਰੋਣਾ ਕੱਢਤਾ ਵੀਰ ਸੁਖਵੀਰ ਬਾਦਲ ਕਹਿੰਦਾ ਸੁਖਵੀਰ ਵਾਲ ਨੇ ਆਪਣਾ ਚੀਜ਼ਾ ਕੱਢਤਾ ਪਾਰਟੀ ਚੋਂ ਮਜੀਠੇ ਕਹਿੰਦਾ ਮੈਂ ਵੀ ਆਪਣਾ ਚੀਜ਼ਾ ਕੱਢੂਗਾ ਅੱਪਾ ਬੱਚੇ ਚੀਜੋ ਚੀਜੀ ਹੁੰਦੇ ਦੇਖਦੇ ਸੀ ਜੀਜੋ ਜੀਜੀ ਹੋ ਗਏ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮਾਂਜ ਬੜੀ ਲੁੱਟੀ ਐ ਕੁੱਗੀ ਛੇਤਰਨਾ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਸਤੌਜ ਵਾਲੇ ਨੇ ਪੁੱਟੀ ਐ ਲੈ ਫਿਰ ਬਲਾਚੌਰ ਵਾਲੇ 4 ਤਰੀਕ ਤੋਂ ਬਾਅਦ ਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ 好的雷。